ਹਾਂਜੀ ਬਾਈ, ਕੀ ਹਾਲ ਚਾਲ ਨੇ? ਆਹ ਬਈ ਰਾਜੇ ਰਾਣੀ ਕਬੂਤਰਾਂ ਦੀ ਕਬੂਤਰੀ ਤੇ ਜਾਂਟੇ ਵਾਲਾ ਕਬੂਤਰ ਲੱਗਿਆ ਬਾਈ ਇਹਦੇ ਨਾਲ, ਤੇ 15 ਖੰਭ ਦੀ ਪੂਛ ਬਾਈ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਣਾ ਬਾਈ ਜਾਨਵਰ ਆ ਪੂਰੇ ਚੰਗੇ ਆ ਬਾਈ, ਤੇ ਰੇਟ 'ਚ ਵੀ ਠੀਕ ਸੀ ਮਿਲ ਜਾਣਗੇ ਤੇ ਦੇਣੇ ਆ ਭਰਾ ਇਹ 14-15 ਜਾਨਵਰ ਆ, ਪਿਛਲੇ ਸਾਲ ਦੇ ਰਹੇ ਹੋਏ ਬਾਈ, ਪੱਠੇ ਹੀ ਆ ਸਾਰੇ ਤੇ ਦੇਣੇ ਆ। ਜਿਸ ਭਰਾ ਨੂੰ ਚਾਹੀਦੇ ਹੋਵੇ ਬਾਈ ਕਾਲ ਕਰ ਸਕਦਾ, ਬਰਨਾਲਾ ਜ਼ਿਲ੍ਹਾ, ਆਪਾਂ ਨੰਬਰ ਪਾਵਾਂਗੇ ਵੀਡੀਓ 'ਚ। ਤੇ ਜਿਸ ਵੀ ਭਰਾ ਨੇ ਲੈਣੇ ਹੋਏ ਜਾਨਵਰ ਬਾਈ ਕਾਲ ਕਰ ਲਿਓ, ਤੇ ਫੋਨ ਉਹੀ ਕਰਿਓ ਬਾਈ ਜਿਹਨੇ ਲੈਣੇ ਹੋਏ। ਜਾਨਵਰਾਂ ਦੀ ਪੂਰੀ ਗਾਰੰਟੀ ਹੋਊਗੀ, ਪੂਰੀ ਗਾਰੰਟੀ ਨਾਲ ਦਿੱਤੇ ਜਾਣਗੇ ਕਬੂਤਰ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਬੂਤਰ ਬਾਈ ਕੱਲਾ ਕੱਲਾ ਕਰਕੇ, ਤਾਂ ਤੁਹਾਨੂੰ ਇਹਦਾ ਸ਼ੌਂਕ ਕਰਾਉਣੇ ਆਪਾਂ। ਕਬੂਤਰ ਪੂਰੇ ਚੰਗੇ ਆ ਬਾਈ, ਫੁੱਲ ਹੀ ਗਾਰੰਟੀ ਹੋਊ ਇਹਨਾਂ ਦੀ। ਬਾਕੀ ਪਰਖਣ ਵਾਲੇ ਬਾਈ ਦੇਖ ਵੀ ਲੈਣਗੇ, ਤੇ ਆਪਾਂ ਤੁਹਾਨੂੰ ਕਰਾਉਣਾ ਸ਼ੌਂਕ ਇਹਨਾਂ ਦਾ। ਜੋੜੀ ਦਾ ਆ ਬਾਈ, ਤੇ ਇਹ ਖੱਟੀ ਦਾ ਤੇ ਲੱਗੇ ਹੋਏ ਸੀ ਬਾਈ ਪਿਛਲੇ ਸਾਲ, ਛੱਡਣ ਕੰਨੀ ਉਹ ਰਹਿ ਗਏ। ਤੇ ਜਿਸ ਵੀ ਭਰਾ ਨੇ ਲਿਜਾਣੇ ਆ ਛੱਡ ਵੀ ਸਕਦਾ ਬਾਈ, ਜੇ ਬੱਚੇ ਕਢਾਉਣੇ ਬੱਚੇ ਕਢਾ ਸਕਦਾ ਇਹਨਾਂ ਦੇ, ਤੇ ਗਿੱਜ ਜਾਣਗੇ ਬਹੁਤ ਛੇਤੀ ਬਾਈ। ਆਹ ਪੱਠਾ ਕਬੂਤਰ ਹੈਗਾ ਬਾਈ, ਆਹ ਕਬੂਤਰੀ ਆ ਚਿੱਟੀਆਂ ਦੀ। ਤੇ ਆਹ ਕਬੂਤਰੀ ਦੀ ਪੂਰੀ ਫੁੱਲ ਗਾਰੰਟੀ ਬਾਈ, ਵੀ ਲੋਚ ਪੂਰੀ ਪੂਰੀ ਅੱਗ ਵਾਲੇ ਆ ਜਿੰਨੀ ਵੀ ਕਹਿ ਸਕਦੇ। 1 ਵਜੇ ਬਾਜੀ ਨਿਬੜੀ ਸੀ ਬਾਈ, ਤੇ ਇਹਦੀ ਭਾਣ ਕੱਲੀ ਰਹਿ ਗਈ ਸੀ ਇਹ ਕਬੂਤਰੀ ਦੀ ਬਲੱਡ ਲਾਈਨ ਚੋਂ। ਤੇ ਆਹ ਕਬੂਤਰ ਆ, ਇਹ 1000 ਵਾਲੇ ਕਬੂਤਰਾਂ ਦੀ ਮੈਸ ਆ ਬਈ, ਇਹ 'ਚ ਪੂਰੀ ਨੋਕ ਆ ਬਈ, ਚਿੱਟੀਆਂ ਅੱਖਾਂ ਬਰਫ ਰੰਗਾਂ ਦੋਨੇ ਪਾਸੇ, ਬੈੱਡ ਪੂਰਾ ਲੰਮਾ ਕਬੂਤਰ, ਪੂਰਾ ਘੈਂਟ ਬੈੱਡ ਆ। ਤੇ ਆਹ ਕਬੂਤਰੀ ਆ ਬਈ, ਦੇਖ ਸਕਦੇ ਹੋ ਬਈ, ਪੂਰੀ ਚੰਗੀ ਕਬੂਤਰੀ ਆ ਬਈ, ਫੁੱਲ ਹੀ ਫੜੀ ਨੂੰ ਮੈਂ ਉਹ ਹੋ ਗਈ, ਗੁੱਸਾ ਖਾ ਗਈ, ਮੂੰਹ ਹੀ ਹੱਟ ਲਿਆ। ਆਹ ਕਬੂਤਰ ਆ ਬਈ, ਦੋਨੇ ਬਈ ਡਬਲ ਰੋਲੀ ਆ, ਪਰ ਇਹ ਭੈਣ ਭਰਾ ਨਹੀਂ ਬਈ, ਅੱਡੋ ਅੱਡੀ ਆ, ਬਹੁਤ ਦੂਰੋਂ ਆ। ਉੱਡਣ 'ਚ ਪੂਰੇ ਚੰਗੇ ਆ ਬਈ, ਫੁੱਲ ਹੀ ਗਰਮੀ 'ਚ। ਆਹ ਤਾਂ ਸੂਰਜ ਕੋਲ ਹੀ ਘੁੰਮਦਾ ਸੀ ਬਈ, ਬੱਚਾ ਹੁੰਦਾ ਰੱਬ 'ਚ ਹੀ ਖੜਾ ਰਹਿੰਦਾ ਸੀ। ਹਾਂਜੀ ਬਾਈ, ਕੀ ਹਾਲ ਚਾਲ ਨੇ? ਆਹ ਬਈ ਰਾਜੇ ਰਾਣੀ ਕਬੂਤਰਾਂ ਦੀ ਕਬੂਤਰੀ ਤੇ ਜਾਂਟੇ ਵਾਲਾ ਕਬੂਤਰ ਲੱਗਿਆ ਬਾਈ ਇਹਦੇ ਨਾਲ, ਤੇ 15 ਖੰਭ ਆ ਦੀ ਪੂਛ ਬਾਈ, ਥੱਲੋਂ ਲੌਸ ਆ ਬਾਈ, ਪੂਰੀ ਪੂਛ ਆ, ਕਾਲੀਆਂ ਨੌਂਦਰਾਂ,
ਪਜਾਮੀ ਮੌਜ।
ਲੰਮੀ ਮੌਜ ਆ ਬਾਈ ਪਜਾਮੀ। ਤੇ ਇਹ ਬਾਈ ਦੇਣੀ ਆ ਕਬੂਤਰੀ 15-12 ਪੂਛ ਪੂਰੀ ਜ਼ਿਆਦਾ ਹੀ ਚੰਗੀ ਆ ਬਾਈ, ਪੱਠੀ ਹੈਗੀ ਬਾਈ ਪਿਛਲੇ ਸਾਲ ਦੀ। ਜਿਸ ਭਰਾ ਨੇ ਲੈਣੀ ਹੋਈ ਬਾਈ ਕਾਲ ਕਰ ਸਕਦਾ। ਨਾਲ ਇਹਦੇ ਕਬੂਤਰ ਆ ਬਾਈ, ਗਿਣੀ ਨਹੀਂ?
ਪੰਮ ਗਿਣਿਆ ਮੈਂ।
ਫੜ ਗਿਣੀ, ਦੁਬਾਰਾ ਵੀਡੀਓ ਤੇ ਦਿਖਾਵਾਂਗੇ।
1 2 3 4 5 6 7 8 9 10 11 12 13 14।
12, 13, 14, 14 ਪਰ ਗਈ ਬਈ।
ਬਚੇ ਕਢਾ ਕੇ ਦੇ ਕਬੂਤਰੀ ਚੱਕੀ।